ਹਾਂਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਹੋ ਭਰਾ ਸਾਰੇ? ਉਮੀਦ ਕਰਦੇ ਹਾਂ ਸਾਰੇ ਭਰਾਵਾਂ ਦੇ ਕਬੂਤਰ ਠੀਕ ਹੋਣਗੇ। ਤੇ ਅੱਜ ਜਿਹੜੀ ਬਿਮਾਰੀ ਬਾਰੇ ਆਪਾਂ ਲੈ ਕੇ ਆਏ ਆ ਵੀਡੀਓ ਭਰਾ, ਉਹ ਇਹ ਗੌਰ ਕਰਨ ਸਾਰੇ ਭਰਾ। ਆਪਾਂ ਤਾਂ ਕਹਿੰਦੇ ਚਲੋ ਪਰਮਾਤਮਾ ਬਈ ਸਾਰਿਆਂ ਦੇ ਕਬੂਤਰਾਂ ਨੂੰ ਤੰਦਰੁਸਤੀ ਬਖਸ਼ੇ, ਹਨਾ, ਸੀਜ਼ਨ ਦਾ ਟਾਈਮ ਆ। ਪਰ ਫਿਰ ਵੀ ਬਹੁਤ ਜ਼ਿਆਦਾ ਭਰਾਵਾਂ ਦੇ ਮੈਸੇਜ ਫੋਨ ਆ ਰਹੇ ਨੇ, ਹਨਾ, ਵੀ ਵੀਰੇ ਆਹ ਪ੍ਰੋਬਲਮ ਆ ਗਈ। ਤੇ ਇੱਕ ਪ੍ਰੋਬਲਮ ਕੀ ਚੱਲਦੀ ਆ ਭਰਾ, ਕਬੂਤਰ ਇਕੱਠਾ ਹੋ ਕੇ ਬਹਿ ਜਾਂਦਾ, ਸਾਰਾ ਕੁਝ ਖਿੱਚਣੋਂ ਹਟ ਜਾਂਦਾ। ਕੀ ਹੁੰਦਾ, ਲਾ ਲਓ ਵੀ ਚਾਹੇ ਉਹਦਾ ਪੋਟਾ ਜਾਮ ਲਾ ਲਓ, ਹਨਾ, ਚਾਹੇ ਲਾ ਲਓ ਪੇਟੀ ਜਾਮ ਲਾ ਲਓ। ਕਈ ਵਾਰ ਕੀ ਹੁੰਦਾ, ਸਾਰਾ ਕੁਝ ਆਪਾਂ ਕਰਕੇ ਦੇਖ ਲੈਂਦੇ ਹਾਂ ਪਰ ਉਹ ਚੀਜ਼ ਦਾ ਹੱਲ ਨਹੀਂ ਨਿਕਲਦਾ। ਤਾਂ ਤੁਸੀਂ ਭਰਾ ਕਰਿਓ ਗੌਰ, ਆਪਣੇ ਇੱਕ ਕਬੂਤਰ ਢਿੱਲਾ ਸੀਗਾ, ਉਹਨੂੰ ਇਹ ਪ੍ਰੋਬਲਮ ਸੀਗੀ, ਉਹਨੂੰ ਕਿਸੇ ਵੀ ਦਵਾਈ ਨੇ ਕੰਮ ਨਹੀਂ ਕਰਿਆ। ਇਹ ਚੀਜ਼ ਦਾ ਹੱਲ ਆਪਾਂ ਨੂੰ ਭਰਾ ਆਪਣਾ ਸਨੀ ਜਲੰਧਰ, ਸਨੀ ਜਲੰਧਰ ਤੋਂ ਆਪਣਾ ਭਰਾ ਤੇ ਰੂਬਲ ਵੀਰੇ ਨੇ ਆਪਣੇ ਨਾਲ ਉਹ ਵੀਰ ਦਾ ਕੰਟੈਕਟ ਕਰਾਇਆ ਸੀ, ਪਰ ਉਹ ਵੀਰ ਨੇ ਇਹ ਚੀਜ਼ ਦਾ ਹੱਲ ਕੱਢਿਆ। ਤਾਂ ਉਸ ਤੋਂ ਬਾਅਦ ਭਰਾ ਤੁਸੀਂ ਕੀ ਕਰਨਾ, ਕੀ ਹੁੰਦਾ, ਮੰਨ ਕੇ ਚੱਲੋ ਵੀ ਕਬੂਤਰ ਸਾਰੀਆਂ ਦਵਾਈਆਂ ਆਪਾਂ ਦੇ ਦੇ ਦੇਖ ਲੈਂਦੇ ਹਾਂ ਪਰ ਹੱਲ ਨਹੀਂ ਨਿਕਲਦਾ, ਹਨਾ। ਤਾਂ ਤੁਸੀਂ ਕੀ ਕਰਨਾ ਭਰਾ, ਸਭ ਤੋਂ ਪਹਿਲਾਂ ਇੱਕ ਚੁਟਕੀ ਉਹ ਕਬੂਤਰ ਨੂੰ ਤੁਸੀਂ ਮਿੱਠੇ ਸੋਡੇ ਦੀ ਦੇਣੀ ਆ। ਮਿੱਠੇ ਸੋਡੇ ਦੀ ਇੱਕ ਚੁਟਕੀ ਦੇ ਕੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਉਹ ਜਦੋਂ ਜਦੋਂ ਦੇਤੀ ਆਪਾਂ ਨੇ ਵੀਹ ਐਮ ਐਲ ਪਾਣੀ 'ਚ, ਤੁਸੀਂ ਦੇਖਿਓ ਵੀ ਉਹਨੂੰ ਕਿੰਨਾ ਕੁ ਬਿੱਠਾਂ ਕਿੰਨੀਆਂ ਕੁ ਕਰਦਾ ਜਾਂ ਫਿਰ ਕਿੰਨਾ ਕੁ ਟਾਈਮ ਉਹ ਕਬੂਤਰ ਅੰਦਰ ਰੱਖਦਾ। ਘੰਟੇ ਅੱਧੇ ਅੱਧੇ ਘੰਟੇ ਜਾਂ ਪੌਣੇ ਘੰਟੇ ਬਾਅਦ ਤੁਸੀਂ ਉਹ ਕਬੂਤਰ ਪਲਟਾ ਦੇਣਾ, ਜਿੰਨਾ ਖਿੱਚ ਗਿਆ ਖਿੱਚ ਗਿਆ। ਉਸ ਤੋਂ ਬਾਅਦ ਉਹਨੂੰ ਫੋਕਾ ਐਮ ਐਲ ਪਾਣੀ ਦੇ ਦੇਣਾ ਤੁਸੀਂ, ਪੰਜ ਐਮ ਐਲ ਫੋਕਾ ਪਾਣੀ ਦੇ ਕੇ ਉਸ ਤੋਂ ਬਾਅਦ ਇੱਕ ਦੋ ਘੰਟੇ ਬਾਅਦ ਪਾਰਲੇ ਜੀ ਬਿਸਕੁਟ ਲੈ ਕੇ ਅਤੇ ਉਹਨੂੰ ਪਾਣੀ 'ਚ ਭਿਉਂ ਕੇ, ਇੱਕ ਆਹ ਪਾਊਡਰ ਆਉਂਦਾ, ਆਹ ਪਾਊਡਰ ਆਉਂਦਾ ਸਪੋਰਲੈਕਸ, ਸਪੋਰਲੈਸ ਪਾਊਡਰ ਆਉਂਦਾ। ਇਹ ਤੁਸੀਂ ਕੀ ਕਰਨਾ, ਇਹ ਪਾ ਕੇ ਉਹਦੇ ਵਿੱਚ ਪਾਰਲੇ ਜੀ ਬਿਸਕੁਟਾਂ ਦੇ ਵਿੱਚ ਘੋਲ ਕੇ ਉਹਨੂੰ ਪੰਜ ਐਮ ਐਲ ਦੇ ਦਿਓ ਸਰਿੰਜ ਨਾਲ। ਜਦੋਂ ਕਬੂਤਰ ਬਿਸਕੁਟ ਖਿੱਚਦਾ, ਜਦੋਂ ਬਿਸਕੁਟ ਖਿੱਚ ਗਿਆ, ਉਸ ਤੋਂ ਬਾਅਦ ਤੁਸੀਂ ਪੰਜ ਬੂੰਦਾਂ ਤੁਸੀਂ ਲੈਣੀਆਂ ਨੇ ਆਹ ਦਵਾਈ ਦੀਆਂ, ਇਹਦੀਆਂ ਪੰਜ ਬੂੰਦਾਂ ਲੈਣੀਆਂ ਨੇ ਭਰਾ ਤੁਸੀਂ। ਅਤੇ ਉਸ ਤੋਂ ਬਾਅਦ ਤੁਸੀਂ ਪੰਜ ਬੂੰਦਾਂ ਹੀ ਲੈ ਲਿਓ ਆਹ ਦਵਾਈ ਦੀਆਂ, ਪੰਜ ਬੂੰਦਾਂ ਤੁਸੀਂ ਆਹ ਦਵਾਈ ਦੀਆਂ ਲੈਣੀਆਂ ਨੇ ਭਰਾ। ਅਤੇ ਉਸ ਤੋਂ ਬਾਅਦ ਪੰਜ ਬੂੰਦਾਂ ਤੁਸੀਂ ਲੈਣੀਆਂ ਨੇ ਇਹਦੀਆਂ।
ਉਸ ਤੋਂ ਬਾਅਦ ਜਦੋਂ ਇਹ ਸਾਰੀ ਇਹ ਚੀਜ਼, ਇਹ ਦਵਾਈਆਂ ਨੂੰ ਚੰਗੀ ਤਰ੍ਹਾਂ ਤੁਸੀਂ ਰਲਾ ਕੇ ਉਸ ਤੋਂ ਬਾਅਦ ਚਾਰ ਬੂੰਦਾਂ ਦੇਣੀਆਂ ਨੇ ਤੁਸੀਂ ਕਬੂਤਰ ਨੂੰ। ਚਾਰ ਬੂੰਦਾਂ ਦੇ ਕੇ ਭਰਾ ਤੁਸੀਂ ਪੰਜ ਐਮ ਐਲ ਕੋਸਾ ਜਿਹਾ ਪਾਣੀ ਦੇ ਕੇ ਉਸ ਤੋਂ ਬਾਅਦ ਤੁਸੀਂ ਕਬੂਤਰ ਨੂੰ ਛੱਡ ਦਿਓ। ਜਦੋਂ ਕਬੂਤਰ ਖਿੱਚਦਾ, ਸੱਤ ਤੋਂ ਅੱਠ ਘੰਟੇ ਬਾਅਦ ਤੁਸੀਂ ਫੇਰ ਇੱਦਾਂ ਹੀ ਰਿਪੀਟ ਕਰਨਾ, ਥੋੜ੍ਹਾ ਜਿਹਾ ਬਿਸਕੁਟ ਸਪੋਰਲੈਸ ਪਾਊਡਰ ਰਲਾ ਕੇ ਉਸ ਤੋਂ ਬਾਅਦ ਚਾਰ ਚਾਰ ਬੂੰਦਾਂ ਦਵਾਈ ਦੀਆਂ, ਠੀਕ ਆ ਭਰਾ। ਜੇ ਕਿਸੇ ਭਰਾ ਦੇ ਪ੍ਰੋਬਲਮ ਆਉਂਦੀ ਆ ਤਾਂ ਉਹ ਆ ਵੀਡੀਓ ਦੇਖ ਕੇ ਆਪਣੇ ਕਬੂਤਰ ਦਾ ਹੱਲ ਕਰ ਸਕਦਾ। ਬਾਕੀ ਜਿੰਨੇ ਭਰਾ ਨਵੇਂ ਜੁੜੇ ਨੇ, ਉਹ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣ, ਤਾਂ ਜੋ ਕਿਸੇ ਭਰਾ ਦੇ ਜੇ ਕੋਈ ਬਿਮਾਰੀ ਆਉਂਦੀ ਆ ਤਾਂ ਉਹਦਾ ਹੱਲ ਹੋ ਸਕੇ, ਕਿਉਂਕਿ ਤਕਰੀਬਨ ਆਲਮੋਸਟ ਸਾਰੇ ਪੰਜਾਬ 'ਚ ਕਿਸੇ ਨਾ ਕਿਸੇ ਭਰਾ ਦੇ ਕਬੂਤਰ ਢਿੱਲੇ ਹੋਏ ਹੋਏ ਨੇ। ਇਕੱਲੇ ਇਕੱਲੇ ਨੂੰ ਦੱਸਣਾ ਭਰਾ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ, ਕਿਉਂਕਿ ਥੋੜ੍ਹੇ ਜਿਹੇ ਘਰ ਦੇ ਰੁਝੇਵਿਆਂ 'ਚ ਵੀ ਉਲਝੇ ਹੋਏ ਆ, ਅਤੇ ਇਹ ਚੀਜ਼ ਕਰਕੇ ਭਰਾ ਤੁਸੀਂ ਆਪਣੇ ਕਬੂਤਰਾਂ ਨੂੰ ਸੈੱਟ ਕਰ ਸਕਦੇ ਹੋ। ਓਕੇ ਭਰਾ, ਧੰਨਵਾਦ।